ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਲਾਮੀ ਦੇ ਚੱਕਰ ਚੋਂ ਕੱਢਣ ਵਾਸਤੇ, ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣ ਵਾਸਤੇ ਮੁਗਲ ਰਾਜ ਨਾਲ ਟਿੱਕਰ ਲਈ। ਚੇਤੇ ਰੱਖਿਓ, ਆਪਣੀ ਮਾਂ ਵਾਰੀ, ਪਿਤਾ ਵਾਰਿਆ, ਬੱਚੇ ਵਾਰੇ, ਜਾਨਾਂ ਤੋਂ ਪਿਆਰੇ ਸਿੰਘ ਵਾਰੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਖਾਲਸਾ ਆਜ਼ਾਦ ਕਰਨ ਵਾਸਤੇ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, 1 2 4 ਨਹੀਂ, ਹਜ਼ਾਰਾਂ ਜਨਮ ਲੈ ਕੇ ਅਸੀਂ ਗੁਰੂ ਗੋਬਿੰਦ ਸਿੰਘ ਦਾ ਦੇਣ ਨਹੀਂ ਦੇ ਸਕਦੇ, ਹਜ਼ਾਰਾਂ ਜਨਮ ਲੈ ਕੇ। ਔਰ ਇਹ ਵੀ ਚੇਤੇ ਰੱਖਿਓ, ਕੱਲੇ ਸਿੱਖ ਨਹੀਂ ਵੀ ਅਸੀਂ ਦੇਣ ਨਹੀਂ ਦੇ ਸਕਦੇ, ਇਹ ਹਿੰਦੁਸਤਾਨ ਦੀ ਧਰਤੀ ਇਹ ਗੁਰੂ ਗੋਬਿੰਦ ਸਿੰਘ ਦਾ ਦੇਣ ਨਹੀਂ ਦੇ ਸਕਦੀ, ਇੱਥੇ ਰਹਿਣ ਵਾਲੀਆਂ ਸਰਕਾਰਾਂ ਗੁਰੂ ਗੋਬਿੰਦ ਸਿੰਘ ਦਾ ਦੇਣ ਨਹੀਂ ਦੇ ਸਕਦੀਆਂ। ਉਹ ਇਹ ਤੇ ਭਾਰਤ ਗੁਲਾਮ ਸੀ, ਇਹ ਆਜ਼ਾਦ ਥੋੜਾ ਸੀ। ਕੱਲਾ ਪੰਜਾਬ ਕੀ, ਹਿੰਦੁਸਤਾਨ ਗੁਲਾਮ ਸੀ। ਮੁਸਲਮਾਨ ਆਉਂਦੇ ਸੀ, ਬਹੁ ਬੇਟੀਆਂ ਲੁੱਟ ਕੇ ਲੈ ਕੇ ਜਾਂਦੇ ਸੀ। ਉਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ, ਐਸਾ ਖਾਲਸਾ ਤਿਆਰ ਕੀਤਾ। ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਸੀ ਪਹਿਲਾਂ, ਬਾਬਾ ਜੀਵਨ ਸਿੰਘ ਜੀ ਉਹ ਜਦੋਂ ਸੀਸ ਲੈ ਕੇ ਆਏ, ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਪਿਤਾ ਦਾ ਸੀਸ ਇਕੱਲਾ ਹੀ ਲੈ ਕੇ ਆ ਗਿਆ, ਹੋਰ ਸਿੱਖ ਨਾ ਸੀ ਕੋਈ, ਇਕੱਲਾ ਹੀ ਤੁਰਿਆ ਉਹਨੇ ਮਹਾਰਾਜ ਦਾ ਸੀਸ, ਮੇਰੇ ਪਿਤਾ ਜੀ ਦਾ ਸੀਸ ਲੈ ਕੇ, ਗੁਰੂ ਤੇਗ ਬਹਾਦਰ ਮਹਾਰਾਜ ਦਾ। ਭਾਈ ਜੈਤਾ ਜੀ ਨੇ ਆਖਿਆ ਮਹਾਰਾਜ ਸਿੱਖ ਬੜੇ ਸੀ, ਇਹ ਨਹੀਂ ਵੀ ਉੱਥੇ ਸਿੱਖ ਕੋਈ ਨਹੀਂ, ਸਿੱਖ ਬੜੇ ਸੀ, ਪਰ ਕਲਗੀਆਂ ਵਾਲਿਆ ਉਹ ਪਛਾਣ ਕਿਸੇ ਵਿਰਲੇ ਵਿਰਲੇ ਦੀ ਹੁੰਦੀ ਸੀ, ਪਛਾਣਿਆ ਕੋਈ ਵਿਰਲਾ ਵਿਰਲਾ ਜਾਂਦਾ ਸੀ। ਤੇ ਸੁਣਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਸਿੱਖ ਪਛਾਣਿਆ ਨਹੀਂ ਗਿਆ ਕਿ ਨਾ। ਫੇਰ ਮਹਾਰਾਜ ਨੇ ਰੋਬ ਵਿੱਚ ਆ ਕੇ, ਵੀਰ ਰਸ ਵਿੱਚ ਆ ਕੇ ਬਾਬਾ ਜੀਵਨ ਸਿੰਘ ਜੀ ਨਾਲ ਬਚਨ ਕੀਤਾ, ਕਹਿੰਦੇ ਆਉਣ ਵਾਲੇ ਸਮੇਂ ਅੰਦਰ ਆਪਣਾ ਐਸਾ ਖਾਲਸਾ ਸਾਜਾਂਗਾ, ਐਸਾ ਸਿੱਖ ਬਣਾਵਾਂਗਾ। ਤੂੰ ਕਹਿੰਦਾ ਸਿੱਖ ਬੜੇ ਸੀ, ਪਛਾਣਿਆ ਨਹੀਂ ਸੀ ਜਾਂਦਾ, ਮੇਰਾ ਸਿੱਖ ਇੱਕ ਚੋਂ ਨਹੀਂ, ਦੋ ਚੋਂ ਨਹੀਂ, ਚਾਰ ਚੋਂ ਨਹੀਂ, ਮੇਰਾ ਸਿੰਘ ਲੱਖਾਂ 'ਚ ਇੱਕ ਖੜਾ ਹੋਏਗਾ, ਉਹਦੀ ਫੱਬ ਵੱਖਰੀ ਹੋਏਗੀ, ਐਸੀ ਪਛਾਣ ਮੈਂ ਆਪਣੇ ਖਾਲਸੇ ਨੂੰ ਦੇ ਦਿਆਂਗਾ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਅੱਛਾ ਮਹਾਰਾਜ ਕਰੋਗੇ ਕੀ? ਕਹਿੰਦੇ ਵੇਖੀ ਚੱਲ ਬਸ। ਫਿਰ ਆਈ ਸੀ 1699 ਦੀ ਵਿਸਾਖੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ, ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ,
ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ।
ਵਾਹ ਵਾਹ ਵਾਹ।
ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ।
ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ,
ਮਨਾਏ।
ਕੌਤਕ ਵੇਖ ਅਚੰਭਾ ਵੇਖੇ ਦੁਨੀਆ ਸਾਰੀ ਜੀ, ਸਾਰੀ ਜੀ, ਸਾਰੀ ਜੀ। ਵਿੱਚ ਅਨੰਦਪੁਰੀ ਦੇ ਸਤਿਗੁਰੂ ਵਾਜਾਂ ਵਾਲੇ ਨੇ।
ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ। ਵਿੱਚ ਅਨੰਦਪੁਰੀ ਦੇ ਸਤਿਗੁਰ ਕਲਗੀਆਂ ਵਾਲੇ ਨੇ।
ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ। ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ।
ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ। ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ।
ਜੀ ਲੱਖ ਲੱਖ ਸ਼ਗਨ ਮਨਾਏ, ਹੋ ਲੱਖ ਲੱਖ
ਸ਼ਗਨ ਮਨਾਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਉਹ ਖਾਲਸਾ ਸਾਜਿਆ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਬਣ ਗਿਆ ਸਰਸਾ ਦੇ ਕੰਢੇ। ਉੱਥੇ ਫੌਜਾਂ ਇਕੱਠੀਆਂ ਹੋ ਰਹੀਆਂ, ਕਿਉਂ ਪੈ ਰਹੇ ਠੰਡੇ। ਉੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਅਨੰਦਪੁਰ ਸਾਹਿਬ ਬਣ ਗਿਆ ਸਰਸਾ ਦੇ ਕੰਢੇ। ਸਾਧ ਸੰਗਤ ਜੀ, ਇੰਨੀ ਚੜ੍ਹਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਦੁਖੀ ਗਰੀਬ ਜਿਹੜਾ ਵੀ ਆਉਂਦਾ ਹੈ, ਉੱਥੇ ਕੋਈ ਊਚ ਨੀਚ ਨਹੀਂ ਵੇਖੀ ਜਾਂਦੀ। ਕਹਿੰਦੇ ਜੇ ਕਿਸੇ ਨੂੰ ਦਰਕਾਰਿਆ ਕਿਸੇ ਨੇ, ਜੇ ਕਿਸੇ ਨੂੰ, ਕਿਸੇ ਨਿਮਾਣੇ ਨੂੰ, ਕਿਸੇ ਨਿਤਾਣੇ ਨੂੰ ਲਤਾੜਿਆ, ਉਹ ਕਹਿੰਦੇ ਜਿੰਦੀ ਕਿਤੇ ਕਦਰ ਨਹੀਂ ਪੈਂਦੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲਿਆ ਜਾਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਗਲ ਨਾਲ ਲਾਉਂਦਾ ਹੈ। ਇਹ ਕਹਿਣਾ ਅਨੰਦਪੁਰ ਸਾਹਿਬ ਹੈ ਕੀ? ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਸਦੇ ਨੇ। ਤੇ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੀ ਸੋਭਾ ਸੁਣੀ, ਵਹੀਰਾਂ ਘੱਤ ਕੇ ਇੱਕੋ ਗੱਲ ਕਹਿੰਦੇ ਸੀ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ,
ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ,
ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ,
ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਜਿੱਥੇ ਕਦਰ ਪਵੇ ਬੇਕਦਰਾਂ ਦੀ, ਜਿੱਥੇ ਕਦਰ ਪਵੇ ਬੇਕਦਰਾਂ ਦੀ, ਮਨ ਚੱਲ ਅਨੰਦਪੁਰ ਵੱਲ, ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਕਦਰ ਪਵੇ ਬੇਕਦਰਾਂ ਦੀ, ਚੱਲ ਅਨੰਦਪੁਰ ਵੱਲ ਤੁਰ ਚੱਲੀਏ,
ਮਨ ਚੱਲ ਅਨੰਦਪੁਰ ਵੱਲ ਜਿੱਥੇ ਕਦਰ ਪਵੇ ਬੇਕਦਰਾਂ ਦੀ,
ਤੁਰ ਚੱਲੀਏ।
ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚੜ੍ਹਦੀ ਕਲਾ ਵੇਖ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਇੰਨਾ ਨਾਮ ਹੋ ਗਿਆ, ਚਾਰੇ ਪਾਸੇ ਧੁੰਮਾਂ ਪੈ ਗਈਆਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਲਾਲ ਨੇ ਵੱਖਰਾ khalsa sajaya, ਵੱਖਰਾ ਪੰਥ ਸਜਾਇਆ। ਕਹਿੰਦੇ ਉਸ ਵੇਲੇ ਔਰੰਗਜ਼ੇਬ ਨੂੰ ਭਾਜੜ ਪੈ ਗਈ। ਔਰੰਗਜ਼ੇਬ ਕਹਿੰਦਾ ਹੈ, ਜੇ ਐਂ ਹੀ ਧਰਮ ਵੱਧਦਾ ਰਿਹਾ, ਪ੍ਰਸ਼ਾਦੀ ਹਾਥੀ, ਪੰਚਕਲਾ ਸ਼ਸਤਰ, ਚੰਦਨ ਦੀ ਚੌਂਕੀ, ਸਵਾ ਸਵਾ ਲੱਖ ਦਾ ਚੰਦੋਆ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਝੂਲਦਾ, ਕਹਿੰਦਾ ਹੈ ਫਕੀਰ, ਹੈ ਗੁਰੂ, ਇਹ ਤੇ ਰਾਜਿਆਂ ਮਹਾਰਾਜਿਆਂ ਤੋਂ ਵੀ ਉੱਪਰ ਵਸਤੂਆਂ ਰੱਖਦਾ। ਜੇ ਨਾ ਰੋਕਿਆ ਇਹ ਪ੍ਰਤਾਪ ਹੀ ਇੰਨਾ ਵੱਧ ਜਾਣਾ। ਸੁਣਿਆ, ਔਰੰਗਜ਼ੇਬ ਨੇ ਆਪਣੀ ਕਚਹਿਰੀ ਸੱਦੀ, ਵੱਡੇ ਵੱਡੇ ਜਰਨੈਲ ਸੱਦੇ, ਆਪ ਵਿਚਾਲੇ ਬਹਿ ਗਿਆ ਕੁਰਸੀ ਡਾਹ ਕੇ ਔਰੰਗਜ਼ੇਬ। ਵੱਡੇ ਵੱਡੇ ਆਪਣੇ ਜਰਨੈਲ ਸੂਰਮੇ ਸੱਦ ਕੇ ਇੱਕ ਸੋਨੇ ਦੇ ਮੁੱਠੇ ਵਾਲੀ ਤਲਵਾਰ, ਉਹਨੂੰ ਸੋਨਾ ਲੱਗਾ ਤਲਵਾਰ ਨੂੰ, ਸ੍ਰੀ ਸਾਹਿਬ ਨੂੰ, ਉਹਨੇ ਵਿਚਾਲੇ ਰੱਖੀ। ਔਰੰਗਜ਼ੇਬ ਨੇ ਆਏ ਕਚਹਿਰੀ ਦੇ ਵਿਚਾਲੇ ਰੱਖੀ ਤਲਵਾਰ ਜਿਹਨੂੰ ਸੋਨਾ ਲੱਗਾ ਹੈ। ਵੱਡੇ ਵੱਡੇ ਜਰਨੈਲ ਸੂਰਮੇ ਸੱਦੇ। ਜਦੋਂ ਸਾਰੇ ਬਹਿ ਗਏ ਤੇ ਔਰੰਗਜ਼ੇਬ ਕਹਿੰਦਾ ਮੈਂ ਆ ਜਿਹੜੀ ਤਲਵਾਰ ਰੱਖੀ ਵਿਚਾਲੇ, ਮੈਂ ਜਿਹੜੀ ਤਲਵਾਰ ਰੱਖੀ, ਤੁਹਾਡੇ ਚੋਂ ਬੜੇ ਜਰਨੈਲ ਨੇ, ਬੜੇ ਸੂਰਮੇ ਨੇ, ਬੜੇ ਮਰਦ ਨੇ, ਇਹ ਰੱਖੀ ਹੋਈ ਤਲਵਾਰ ਨੂੰ ਉਹ ਹੱਥ ਪਾਵੇ, ਇਹ ਸੋਨੇ ਦੇ ਮੁੱਠੇ ਵਾਲੀ ਤਲਵਾਰ ਇਹਨੂੰ ਉਹ ਹੱਥ ਪਾਵੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏਗਾ। ਬੋਲੋ ਸ਼੍ਰੀ
ਵਾਹਿਗੁਰੂ।
ਆਏ ਕਹਿੰਦਾ ਹੈ ਔਰੰਗਜ਼ੇਬ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏਗਾ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਦਾ ਨਾਂ ਆਇਆ ਨਾ, ਵੱਡੇ ਵੱਡੇ ਜਰਨੈਲ ਫਿੱਕੇ ਪੈ ਗਏ। ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਦਾ ਸਿਰ ਅਸੀਂ ਕਿੱਥੋਂ ਵੱਢ ਲਾਂਗੇ? ਗੁਰੂ ਗੋਬਿੰਦ ਸਿੰਘ ਦੇ ਤੇ ਸਾਹਮਣੇ ਨਹੀਂ ਖੜਿਆ ਜਾਂਦਾ। ਇੰਨਾ ਪ੍ਰਤਾਪ, ਇੰਨਾ ਤੇਜ ਮਹਾਰਾਜ ਦਾ। ਸਾਰੇ ਜਵਾਬ ਦੇ ਗਏ, ਕੋਈ ਨਹੀਂ ਉੱਠਿਆ। ਸਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਫੇਰ ਬੋਲਦਾ, ਉਹ ਕਹਿੰਦਾ ਇੰਨੇ ਇੰਨੇ ਸਮੇਂ ਤੋਂ ਨਾਲ ਰਹਿੰਦੇ ਹੋ, ਇੰਨੇ ਜਰਨੈਲ, ਐਡੇ ਐਡੇ ਨਾਮ ਤੁਹਾਡੇ, ਤੁਹਾਡੇ 'ਚ ਇੱਕ ਵੀ ਨਹੀਂ, ਤੁਹਾਡੇ 'ਚੋਂ ਇੱਕ ਜਣੇ 'ਚ ਵੀ ਹਿੰਮਤ ਨਹੀਂ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਚਲਿਆ ਜਾਏ, ਸਿਰ ਵੱਢ ਕੇ ਲਿਆਵੇ। ਸਭ ਜਵਾਬ ਦੇ ਗਏ। ਜਦੋਂ ਤੀਜੀ ਆਵਾਜ਼ ਮਾਰੀ ਨਾ ਔਰੰਗੇ ਨੇ, ਫਿਰ ਉੱਠਿਆ ਸੀ ਸੈਦ ਖਾਂ ਜਰਨੈਲ। ਸੈਦ ਖਾਂ ਜਰਨੈਲ ਉਹ ਉੱਠਿਆ, ਉਹਨੇ ਉਹ ਤਲਵਾਰ ਨੂੰ ਹੱਥ ਪਾਇਆ ਸੋਨੇ ਦੇ ਮੁੱਠੇ ਵਾਲੇ ਨੂੰ, ਕਹਿੰਦਾ ਮੈਨੂੰ ਦੇ ਆਗਿਆ, ਮੈਂ ਜਾਵਾਂਗਾ। ਬਾਦਸ਼ਾਹ ਮੈਨੂੰ ਆਗਿਆ ਦੇ, ਮੈਂ ਜਾਵਾਂਗਾ, ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਵਾਂਗਾ।
ਅੱਛਾ, ਐਡੀ ਹਿੰਮਤ। ਨਾਲ ਦੇ ਜਰਨੈਲ ਕਹਿੰਦੇ, ਸੈਦ ਖਾਂ ਜਰਨੈਲਾ, ਕਿਉਂ ਮੌਤ ਸਹੇੜਦਾ ਹੈ? ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਖੜਨਾ ਔਖਾ, ਤੂੰ ਕਹਿੰਦਾ ਸਿਰ ਵੱਢ ਲਿਆਏਗਾ। ਕਹਿੰਦਾ ਨਾ, ਗੱਲ ਹੀ ਕੋਈ ਨਹੀਂ। ਕਹਿੰਦਾ ਮੈਂ ਜਾਵਾਂਗਾ, ਪਰ ਮੇਰੀ ਸ਼ਰਤ ਇੱਕ। ਦੱਸ। ਕਹਿੰਦਾ ਸ਼ਰਤ ਮੇਰੀ ਇਹ, ਮੇਰੇ ਨਾਲ ਫੌਜਾਂ ਭੇਜੋ। ਇਹ ਸ਼ਰਤ ਮੇਰੀ ਸ਼ਰਤ ਹੈ, ਮੇਰੇ ਨਾਲ ਫੌਜਾਂ ਭੇਜੋ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣ ਨੂੰ ਤਿਆਰ ਹਾਂ। ਕਹਿੰਦਾ ਲੈ ਜਾ, ਕਿੰਨੀ ਫੌਜ ਚਾਹੀਦੀ? ਕਹਿੰਦਾ 50,000 ਬੰਦਾ। 50,000 ਬੰਦਾ ਫੌਜ ਦਾ ਦਿੱਤਾ। ਦਿੱਲੀ ਤੋਂ ਤੁਰਿਆ, ਅਨੰਦਪੁਰ ਸਾਹਿਬ ਵੱਲ ਵਹੀਰਾਂ ਘੱਤਦੀਆਂ ਤੁਰਿਆ ਹੁੰਦਾ। ਬੜੇ ਘੋੜੇ ਨੇ, ਬੜੇ ਸ਼ਸਤਰ ਨੇ, ਹਾਥੀ ਤੇ ਬੈਠਾ ਆਪ, ਚੜ੍ਹਾਈ ਕਰਕੇ ਚੱਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ। ਸਾਧ ਸੰਗਤ ਜੀ, ਉਸ ਵੇਲੇ 50,000 ਫੌਜ ਤੇ 20,000 ਲੁਟੇਰਾ। ਉਦੋਂ ਲੁਟੇਰੇ ਬੜੇ ਸੀ, ਅੱਜ ਵੀ ਨੇ, ਉਦੋਂ ਵੀ ਸੀ। 20,000 ਲੁਟੇਰਾ ਨਾਲ ਰਲ ਗਿਆ। ਕਹਿੰਦੇ ਗੁਰੂ ਗੋਬਿੰਦ ਸਿੰਘ ਰਾਜਿਆਂ ਦਾ ਰਾਜਾ, ਲੁੱਟ ਕੇ ਲਿਆਵਾਂਗੇ। ਆਏ ਨਾਲ ਰਲ ਗਿਆ ਸੀ। ਕਹਿੰਦੇ ਜਾਂਦਾ ਜਾਂਦਾ ਰਸਤੇ 'ਚ ਸੰਢੌਰਾ, ਪੀਰ ਬੁੱਧੂ ਸ਼ਾਹ ਦਾ ਪਿੰਡ, ਉੱਥੇ ਰਹਿੰਦੀ ਸੀ ਭੈਣ ਨਸੀਰਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭੈਣ ਸੀ ਔਰ ਸੈਦ ਖਾਂ ਜਰਨੈਲ ਦੀ ਵੀ ਭੈਣ ਸੀ ਉਹ। ਸੈਦ ਖਾਂ ਜਰਨੈਲ ਕਹਿੰਦਾ ਹੈ, ਗੁਰੂ ਗੋਬਿੰਦ ਸਿੰਘ ਦੀ ਜੰਗ ਵਿੱਚ ਮੇਰੀ ਭੈਣ ਦੇ 4 ਪੁੱਤਰ ਮਾਰੇ ਗਏ, ਜਾਂਦਾ ਜਾਂਦਾ ਅਫਸੋਸ ਕਰ ਜਾਂਦਾ, ਇੰਨਾ ਲੌ ਲਸ਼ਕਰ, ਇੰਨੀ ਚੜ੍ਹਦੀ ਕਲਾ, ਇੰਨੀ ਫੌਜ ਨਾਲ ਜਾਂਦਾ ਜਾਂਦਾ ਆਪਣੀ ਭੈਣ ਨੂੰ ਹੀ ਮਿਲ ਜਾਂਦਾ। ਇਹ ਗੁਰੂ ਗੋਬਿੰਦ ਸਿੰਘ ਦੇ ਕਿੱਸੇ ਨੇ। ਸਾਧ ਸੰਗਤ ਜੀ, ਫੌਜਾਂ ਉੱਥੇ ਹੀ ਰੋਕ ਲੀਆਂ, ਆਪਣੇ ਹਾਥੀ ਤੋਂ ਉਤਰਿਆ ਤੇ ਆਪਣੀ ਭੈਣ ਕੋਲ ਚਲਿਆ ਗਿਆ। ਭੈਣ ਨਸੀਰਾਂ ਇਹਦੀ ਭੈਣ ਲੱਗਦੀ ਸੀ। ਪੀਰ ਬੁੱਧੂ ਸ਼ਾਹ ਜਿਹਨੇ ਗੁਰੂ ਗੋਬਿੰਦ ਸਿੰਘ ਤੋਂ 4 ਪੁੱਤਰ ਵਾਰੇ ਨੇ, ਨਸੀਰਾਂ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ, ਸੈਦ ਖਾਂ ਦੀ ਭੈਣ, ਆਪਣੀ ਭੈਣ ਨੂੰ ਮਿਲਣ ਗਿਆ। ਸੋਨੇ ਦੇ ਮੁੱਠੇ ਵਾਲੀ ਤਲਵਾਰ ਚੁੱਕੀ ਫਿਰਦਾ ਹੈ, ਕੋਲ ਬਹਿ ਗਿਆ ਜਾ ਕੇ, ਇਹਨੇ ਸਿਰ ਪਲੋਸਿਆ, ਨਸੀਰਾਂ ਕੋਲ ਬਹਿ ਗਈ, ਭਰਾਵਾ ਕੀ ਹਾਲ ਤੇਰਾ? ਸੈਦ ਖਾਂ ਜਰਨੈਲ ਪਤਾ ਕਹਿੰਦਾ, ਕਹਿੰਦਾ ਮੈਂ ਤਾਂ ਆਇਆ, ਮੈਨੂੰ ਪਤਾ ਲੱਗਿਆ ਤੇਰੇ 4 ਪੁੱਤਰ ਮਾਰੇ ਗਏ, ਭੈਣ ਮੈਂ ਅਫਸੋਸ ਕਰਨ ਆਇਆ, ਬੜਾ ਮਾੜਾ ਹੋਇਆ, ਤੇਰੇ ਪੁੱਤਰ ਮਰਨੇ ਨਾ ਸੀ ਚਾਹੀਦੇ। ਭੈਣ ਨਸੀਰਾਂ ਕਹਿੰਦੀ ਕੀ ਹੋ ਗਿਆ? ਜਿਹੜੇ ਮਾਲਕ ਨੇ ਦਿੱਤੇ ਸੀ ਉਹਨੇ ਲੈ ਲਏ, ਨਾਲੇ ਵੀਰਿਆ ਮੇਰੇ ਪੁੱਤਰ ਮਰੇ ਨਹੀਂ, ਮੇਰੇ ਪੁੱਤਰ ਤੇ ਸ਼ਹੀਦ ਹੋਏ ਨੇ। ਮਰੇ ਥੋੜਾ ਨੇ ਉਹ ਗੁਰੂ ਗੋਬਿੰਦ ਸਿੰਘ ਤੋਂ ਜਾਨਾਂ ਵਾਰੀਆਂ ਉਹਨਾਂ ਨੇ, ਸ਼ਹੀਦ ਨੇ। ਨਸੀਰਾਂ ਨੇ ਜਲ ਪਾਣੀ ਛਕਾਇਆ ਤੇ ਪੁੱਛਦੀ, ਕਹਿੰਦੀ ਭਰਾ ਮੇਰੇ ਆ, ਮੈਨੂੰ ਐਂ ਦੱਸ ਵੀ ਤੂੰ ਕਿੱਥੇ ਚੱਲਿਆ?
ਲਿਆ। ਕਹਿੰਦਾ ਭੈਣ ਰੁਕ ਜਾ, ਆਪੇ ਪਤਾ ਲੱਗ ਜੂ। ਨਹੀਂ ਤੂੰ ਦੱਸ ਤੇ ਸਹੀ ਕਿੱਥੇ ਚੱਲੇ ਆ? ਐਨੀ ਫੌਜ, ਐਨੇ ਹਾਥੀ, ਐਨੇ ਬੰਦੇ ਤੇਰੇ ਨਾਲ, ਵੀਰਿਆ ਕਿੱਥੇ ਚੱਲਿਆ? ਕਹਿੰਦਾ ਥੋੜੇ ਦਿਨ ਰੁਕ ਜਾ, ਬੱਚੇ ਬੱਚੇ ਦੀ ਜ਼ਬਾਨ ਤੇ ਘਰ ਘਰ ਵਿੱਚ ਮੇਰੀਆਂ ਹੀ ਗੱਲਾਂ ਹੋਣਗੀਆਂ, ਘਰ ਘਰ ਵਿੱਚ ਮੇਰੀਆਂ ਹੀ ਗੱਲਾਂ ਹੋਣਗੀਆਂ। ਵੀਰੇ ਇਹੋ ਜਿਹਾ ਕੀ ਕਰਨ ਚੱਲਿਆ? ਭਰਾਵਾ ਕਿੱਥੇ ਚੱਲਿਆ? ਤੇਰੀਆਂ ਗੱਲਾਂ ਕਿਉਂ ਹੋਣਗੀਆਂ? ਤੇਰਾ ਭਰਾ ਸੂਰਮਾ ਜਰਨੈਲ ਔਰੰਗਜ਼ੇਬ ਨੇ ਸੋਨੇ ਦੇ ਮੁੱਠੇ ਵਾਲੀ ਤਲਵਾਰ ਰੱਖੀ ਆਪਣੀ ਕਚਹਿਰੀ 'ਚ, ਕਿਸੇ ਦੀ ਹਿੰਮਤ ਨਹੀਂ ਪਈ ਚੁੱਕਣ ਦੀ। ਉਹਨੇ ਕਿਹਾ ਸੀ ਉਹ ਤਲਵਾਰ ਚੁੱਕੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏਗਾ। ਭੈਣ ਥੋੜੇ ਦਿਨ ਰੁਕ ਜਾ, ਘਰ ਘਰ ਵਿੱਚ ਮੇਰੀਆਂ ਸਿਫਤਾਂ ਹੋਣਗੀਆਂ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣ ਚੱਲਿਆ। ਬੋਲੋ ਸ਼੍ਰੀ
ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਵੱਢਣ ਚੱਲਿਆ। ਬੈਠੀ ਸੀ, ਉੱਠ ਕੇ ਖੜੀ ਹੋ ਗਈ ਭੈਣ ਨਸੀਰਾਂ। ਕਹਿੰਦੀ ਮਹਾਰਾਜ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚੜ੍ਹਾਈ ਕਰਕੇ ਚੱਲੇ ਆ। ਭਰਾਵਾ ਤੈਨੂੰ ਪਤਾ ਵੀ ਹੈ ਵੀ ਗੁਰੂ ਗੋਬਿੰਦ ਸਿੰਘ ਕਿੱਡੇ ਵੱਡੇ ਨੇ? ਜਾਣਦੇ ਹੋ? ਤੈਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਡੇ ਵੱਡੇ ਨੇ? ਤੂੰ ਸਿਰ ਵੱਢਣ ਦੀਆਂ ਗੱਲਾਂ ਕਰਦਾ ਹੈ, ਉਹਨਾਂ ਦੇ ਤੇ ਸਾਹਮਣੇ ਨਹੀਂ ਖੜਿਆ ਜਾਂਦਾ। ਭਰਾਵਾ ਉੱਥੇ ਨਿਮਾਣੇ ਬਣ ਕੇ ਜਾਈਦਾ ਹੈ, ਨੀਵੇਂ ਹੋ ਕੇ ਜਾਈਦਾ ਹੈ। ਤੂੰ ਚੜ੍ਹਾਈ ਕਰਕੇ ਚੱਲਿਆ ਮਹਾਰਾਜ ਤੇ। ਚੜ੍ਹਾਈ ਨਹੀਂ, ਚੜ੍ਹਾਈ ਇਹ ਸੋਭਦੀਆਂ ਨਹੀਂ ਗੱਲਾਂ, ਚੜ੍ਹ ਕੇ ਨਹੀਂ ਜਾਈਦਾ ਮਹਾਰਾਜ ਤੇ। ਸਾਧ ਸੰਗਤ ਜੀ, ਉਸ ਵੇਲੇ ਭੈਣ ਨਸੀਰਾਂ ਸਮਝਾਉਂਦੀ, ਪਰ ਹੰਕਾਰ ਚੜਿਆ। ਕਹਿੰਦਾ ਵੇਖ ਕਿੰਨੀਆਂ ਫੌਜਾਂ, ਰੁਕ ਜਾ ਥੋੜੇ ਦਿਨ, ਮੇਰੇ ਹੀ ਚਰਚੇ ਹੋਣੇ ਨੇ ਸਾਰੇ ਪਾਸੇ। ਭੈਣ ਨਸੀਰਾਂ ਸਮਝਾਉਂਦੀ, ਪਰ ਹੰਕਾਰ ਜਿਹਦੇ ਮਨ 'ਚ ਵਸ ਜੇ ਕਿੱਥੇ ਸਮਝਦਾ ਬੰਦਾ। ਉਸ ਵੇਲੇ ਫਿਰ ਨਸੀਰਾਂ ਕਹਿੰਦੀ ਤੂੰ ਮੰਨਣਾ ਨਹੀਂ। ਕਹਿੰਦਾ ਮੈਂ ਰੋਕ ਨਹੀਂ ਸਕਦਾ, ਚੱਲ ਪਿਆ ਹੁਣ। ਕਹਿੰਦੀ ਰੁਕ ਜਾ ਫਿਰ, ਜਿੰਨਾ ਚਿਰ ਮੈਂ ਵਾਪਸ ਨਹੀਂ ਆਉਂਦੀ ਓਨਾ ਚਿਰ ਜਾਈ ਨਾ, ਬਹਿ ਜਾ ਇੱਥੇ। ਨਸੀਰਾਂ ਆਪਣੇ ਭਰਾ ਸੈਦ ਖਾਂ ਜਰਨੈਲ ਨੂੰ ਘਰ ਬਹਾ ਕੇ ਅਨੰਦਪੁਰ ਸਾਹਿਬ ਚਲੀ ਗਈ। ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੀ ਏ, ਦਰਬਾਰ ਸਜਿਆ ਮਹਾਰਾਜ ਦਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ ਇਹਨੇ, ਹੱਥ ਜੋੜੇ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੀ, ਮਹਾਰਾਜ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਆਈ ਹਾਂ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਵਾਸਤੇ ਆਈ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਆ ਭੈਣ ਨਸੀਰਾਂ, ਭੈਣ ਨਸੀਰਾਂ ਹੁਕਮ ਕਰ।
ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਭੈਣ ਨਸੀਰਾਂ, ਸਾਡੀ ਜੰਗ ਵਿੱਚ ਤੇਰੇ ਚਾਰ ਪੁੱਤਰ ਸ਼ਹੀਦ ਹੋਏ ਨੇ, ਕੀ ਬੇਨਤੀ ਕਰਨ ਆਈ ਹੈ? ਉਹਨੇ ਆਖਿਆ, ਮਹਾਰਾਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਇਹ ਕਰਨ ਆਈ ਹਾਂ, ਮੇਰਾ ਭਰਾ ਸੈਦ ਖਾਂ ਜਰਨੈਲ, ਮੇਰਾ ਭਰਾ ਸੈਦ ਖਾਂ ਜਰਨੈਲ ਤੁਹਾਡੇ ਤੇ ਚੜ੍ਹਾਈ ਕਰਕੇ ਆ ਰਿਹਾ। ਕਹਿੰਦੇ ਅੱਛਾ ਮਹਾਰਾਜ, ਮੈਂ ਬੇਨਤੀ ਇਹ ਕਰਨ ਆਈ ਹਾਂ, ਮੇਰੇ ਭਰਾ ਨੂੰ ਮਾਰਿਆ ਜੇ ਨਾ। ਔਰੰਗਜ਼ੇਬ ਨੇ ਸੋਨੇ ਦੇ ਮੁੱਠੇ ਵਾਲੀ ਤਲਵਾਰ ਰੱਖੀ ਸੀ ਕਚਹਿਰੀ 'ਚ, ਭੁਲੇਖੇ ਨਾਲ ਚੁੱਕ ਬੈਠਾ, ਉਹਨੂੰ ਤੁਹਾਡੇ ਬਾਰੇ ਪਤਾ ਨਹੀਂ। ਮਹਾਰਾਜ ਮੈਂ ਬੇਨਤੀ ਤਾਂ ਕਰਨ ਆਈ ਹਾਂ, ਭਰਾਵਾਂ ਨਾਲ ਹੀ ਜੱਗ ਤੇ ਨਾਮ ਨਿਸ਼ਾਨ ਰਹਿੰਦਾ। ਚਾਰ ਪੁੱਤਰ ਪਹਿਲਾਂ ਸ਼ਹੀਦ ਹੋ ਗਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ ਭੈਣ, ਤੂੰ ਕਹਿੰਨੀ ਏ ਤੇਰਾ ਭਰਾ ਮੇਰੇ ਤੇ ਚੜ੍ਹਾਈ ਕਰਕੇ ਆ ਰਿਹਾ ਤੇ ਤੂੰ ਕਹਿੰਨੀ ਮਾਰਿਆ ਜੇ ਨਾ। ਜਿਹੜਾ ਬੰਦਾ ਮੈਨੂੰ ਮਾਰਨ ਹੀ ਆ ਰਿਹਾ ਹੈ, ਮੈਨੂੰ ਵੱਢਣ ਹੀ ਆ ਰਿਹਾ ਹੈ, ਮੈਂ ਉਹਨੂੰ ਕਿਵੇਂ ਰੋਕਾਂਗਾ? ਮੈਂ ਉਹਨੂੰ, ਮੈਂ ਕੁਛ ਵੀ ਨਾ ਕਵਾਂ, ਇਹ ਕਿਵੇਂ ਹੋ ਸਕਦਾ ਹੈ? ਹੱਥ ਜੋੜ ਕੇ ਬੇਨਤੀ ਕਰਦੀ, ਕਹਿੰਦੀ ਮਹਾਰਾਜ ਤੁਸੀਂ ਕਿਰਪਾ ਕਰ ਸਕਦੇ, ਮਹਾਰਾਜ ਮਿਹਰ ਦੀ ਨਜ਼ਰ ਹੀ ਕਰਨੀ ਤੁਸੀਂ ਕਰ ਦਿਓ ਹਾਂ ਭਲਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅੱਛਾ, ਨੇਤਰ ਬੰਦ ਕੀਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਕਹਿੰਦੇ ਭੈਣ ਨਹੀਂ ਸੀ ਬਚਣਾ ਤੇਰੇ ਭਰਾ ਸੈਦ ਖਾਂ ਜਰਨੈਲ ਨੇ ਜਿਹੜਾ ਚੜ੍ਹਾਈ ਕਰਕੇ ਆ ਰਿਹਾ, ਨਹੀਂ ਸੀ ਬਚਣਾ। ਜੇ ਤੂੰ ਨਾ ਆਉਂਦੀ, ਜੇ ਤੂੰ ਨਾ ਬੇਨਤੀ ਕਰਦੀ, ਹੁਣ ਆਏਗਾ। ਜੇ ਤੂੰ ਬੇਨਤੀ ਕਰਨ ਆਈ ਹੈ ਨਾ, ਹੁਣ ਆਏਗਾ ਸੈਦ ਖਾਂ ਜਰਨੈਲ, ਵੱਢਾਂਗਾ ਜ਼ਰੂਰ, ਇਹ ਨਹੀਂ ਵੀ ਮਾਰਾਂਗਾ ਨਹੀਂ, ਮਾਰਾਂਗਾ ਉਹਨੂੰ ਨਹੀਂ, ਉਹਦੇ ਹੰਕਾਰ ਦਾ ਸਿਰ ਵੱਢਾਂਗਾ, ਉਹਦੇ ਹੰਕਾਰ ਦਾ ਸਿਰ। ਅੱਛਾ ਮਹਾਰਾਜ ਕਿਰਪਾ ਕਰ ਦਿਓ। ਬੇਨਤੀ ਕਰਕੇ ਚਲੀ ਗਈ। ਜਦੋਂ ਇਹਨੇ ਬੇਨਤੀ ਕੀਤੀ, ਕਰਕੇ ਬੇਨਤੀ ਚਲੀ ਗਈ। ਜਾ ਕੇ ਸੈਦ ਖਾਂ ਜਰਨੈਲ ਨੂੰ ਕਹਿੰਦੀ, ਵੀਰਿਆ ਤੂੰ ਕਹਿੰਦਾ ਸੀ ਨਾ ਗੁਰੂ ਗੋਬਿੰਦ ਸਿੰਘ ਤੇ ਚੜ੍ਹਾਈ ਕਰਕੇ ਜਾਣਾ, ਲੈ ਹੁਣ ਜਾ, ਹੁਣ ਚਲਿਆ ਜਾ। ਸਾਧ ਸੰਗਤ, ਸੈਦ ਖਾਂ ਜਰਨੈਲ, ਭੈਣ ਆਉਂਦਾ ਹੋਇਆ ਮਿਲਾਂਗਾ, ਘਰ ਘਰ 'ਚ ਮੇਰੀ ਚਰਚੇ ਹੋਣਗੇ। ਕਹਿੰਦੀ ਜਾ ਤੇ ਸਹੀ, ਤੈਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ, ਪਿਆਰ ਪਤਾ ਕਿੰਨਾ ਕਰਦੇ ਨੇ। ਤੂੰ ਤੇ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ, ਤੂੰ ਤੇ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ,
ਤੂੰ ਤੇ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ।
ਤੂੰ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ। ਤੇਰਾ ਹੱਸਣਾ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ। ਤੇਰਾ ਹੱਸਣਾ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ।
ਤੇਰਾ ਹੱਸਣਾ ਤੇ ਕੀ, ਰੋਇਆ ਵੀ ਨਹੀਂ ਜਾਣਾ।
ਆਵਾਜ਼ ਖੋਲੋ ਬਈ,
ਤੇਰਾ ਹੱਸਣਾ ਤੇ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ।
ਜਦੋਂ ਹੋ ਗਿਆ ਤੂੰ ਸੱਚੇ ਗੁਰੂਆਂ ਦੇ ਸਾਹਮਣੇ, ਜਦੋਂ ਹੋ ਗਿਆ ਤੂੰ ਸੱਚੇ ਗੁਰੂਆਂ ਦੇ ਸਾਹਮਣੇ,
ਜਦੋਂ ਹੋ ਗਿਆ ਤੂੰ ਸੱਚੇ ਗੁਰਾਂ ਦੇ ਸਾਹਮਣੇ, ਜਦੋਂ ਹੋ ਗਿਆ ਤੂੰ ਸੱਚੇ ਗੁਰਾਂ ਦੇ ਸਾਹਮਣੇ।
ਤੂੰ ਤਾਂ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ। ਤੂੰ ਤਾਂ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ।
ਤੂੰ ਤਾਂ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ। ਤੂੰ ਤਾਂ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਜਾਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ, ਇਹ ਪ੍ਰੇਮ ਲੁਕਣਾ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਨਜ਼ਰ ਕੀਤੀ, ਭਰਾਵਾ ਤੂੰ ਚੜ੍ਹਾਈ ਕਰਕੇ ਤੂੰ ਕਹਿਣਾ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣਾ, ਇਹ ਨਹੀਂ ਹੋ ਸਕਦਾ। ਭੈਣ ਤਰਲੇ ਲੈਂਦੀ ਪਰ ਰੁਕਦਾ ਨਹੀਂ, ਮੈਂ ਨਹੀਂ ਰੁਕ ਸਕਦਾ। ਅੱਛਾ ਜਾ ਫਿਰ। ਸੰਢੋਰੇ ਪਿੰਡ ਤੋਂ ਤੁਰਿਆ ਸੈਦ ਖਾਂ ਜਰਨੈਲ ਤੁਰਿਆ ਆਉਂਦਾ ਹੈ। ਅਨੰਦਪੁਰ ਸਾਹਿਬ ਤੋਂ ਪਹਿਲਾਂ, ਅਨੰਦਪੁਰ ਸਾਹਿਬ ਤੋਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਬਣਿਆ ਸਾਹਿਬ, ਨੂਰਪੁਰ ਬੇਦੀ ਪੈਂਦਾ, ਉਹਦੇ ਨੇੜੇ ਹੀ ਸਥਾਨ ਹੈ। ਇਹਨੇ ਆਪਣਾ ਉਤਾਰਾ ਕੀਤਾ ਉੱਥੇ, ਸੈਦ ਖਾਂ ਜਰਨੈਲ ਨੇ ਉੱਥੇ ਉਤਾਰਾ ਕੀਤਾ। ਬਹੁਤ ਖੁੱਲਾ ਮੈਦਾਨ, ਰੜਾ ਮੈਦਾਨ, ਬਹੁਤ ਖੁੱਲੀ ਜਗ੍ਹਾ। ਇਹ ਵਿੱਚ ਨਾ ਆਪਣਾ ਨਾ ਆਸਣ ਲਾ ਕੇ ਰੜੇ ਮੈਦਾਨ 'ਚ ਬੈਠਾ ਹੈ ਤੇ ਆਲੇ ਦੁਆਲੇ ਫੌਜਾਂ ਖਿਲਰੀਆਂ ਨੇ। ਮੈਦਾਨ ਦੇ ਵਿੱਚ ਬੈਠਾ, ਕਹਿੰਦਾ ਵਿਉਂਤਬੰਦੀ ਬਣਾ ਲਈਏ, ਕਿਵੇਂ ਗੁਰੂ ਗੋਬਿੰਦ ਸਿੰਘ ਤੇ ਚੜ੍ਹਾਈ ਕਰਨੀ ਹੈ, ਕਿਹੜਾ ਕਿੱਧਰੋਂ ਹੱਲਾ ਬੋਲੇਗਾ, ਵਿਉਂਤ ਘੜ ਲਈਏ। ਸਾਧ ਸੰਗਤ ਜੀ, ਉਸ ਵੇਲੇ ਇਹ ਅਜੇ ਉੱਥੇ ਵਿਉਂਤਬੰਦੀ ਕਰਦਾ ਹੈ, ਵਿਚਾਲੇ ਬੈਠਾ ਰੜੇ ਮੈਦਾਨ ਦੇ ਮੰਜਾ ਡਾਹ ਕੇ ਆਪਣਾ, ਆਲੇ ਦੁਆਲੇ ਇਹਦੇ ਜਰਨੈਲ ਬੈਠੇ ਨੇ, ਸਿਪਾਹੀ ਬੈਠੇ ਨੇ, ਵਿਉਂਤਾਂ ਘੜਦਾ ਹੈ। ਤੇ ਸੁਣਿਓ, ਧੰਨ ਸਾਹਿਬੇ ਕਮਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਨੇ। ਸਾਹਮਣੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਦੂਰ ਖੜਿਆਂ ਨੇ ਇਹਨੂੰ ਵੇਖਿਆ। ਮਹਾਰਾਜ ਨੇ ਸੈਦ ਖਾਂ ਜਰਨੈਲ ਨੂੰ ਦੂਰ ਖੜਿਆਂ ਨੇ ਵੇਖਿਆ। ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਚਿੱਠੀ ਲਿਖਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਵਿਚਾਲੇ ਬੈਠੇ ਮੈਦਾਨ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜੋਸ਼ ਨਾਲ ਵੀਰ ਰਸ ਵਿੱਚ ਆ ਕੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਤੀਰ ਛੱਡਿਆ ਅਨੰਦਪੁਰ ਸਾਹਿਬ ਤੋਂ, ਤੀਰ ਛੱਡਿਆ, ਸੈਦ ਖਾਂ ਜਰਨੈਲ ਦੀ ਮੰਜੀ ਦੇ ਸੱਜੇ ਪਾਵੇ ਤੇ ਵੱਜਿਆ, ਸੱਜੇ ਪਾਵੇ ਤੇ ਤੀਰ ਵੱਜਾ। ਅਜੇ ਵਿਉਂਤਬੰਦੀ ਹੋ ਰਹੀ ਏ, ਜੰਗ ਦਾ ਐਲਾਨ ਨਹੀਂ ਹੋਇਆ, ਇੱਕਦਮ ਸਭ ਘਬਰਾ ਗਏ, ਆਪ ਵੀ ਘਬਰਾ ਗਿਆ, ਇਹ ਤੀਰ ਕਿੱਥੋਂ ਆਉਣ ਲੱਗ ਗਏ, ਤੀਰ ਕਿੰਨੇ ਮਾਰਿਆ, ਮਾਰਿਆ ਵੀ ਨਿਸ਼ਾਨਾ ਵਿੰਨ ਕੇ ਮੰਜੀ ਦੇ ਪਾਵੇ ਤੇ। ਸਾਧ ਸੰਗਤ ਜੀ, ਉਸ ਵੇਲੇ ਇਹਨੇ ਪੁੱਛਿਆ, ਕਹਿੰਦਾ ਕਿੰਦਾ ਤੀਰ? ਕਹਿੰਦੇ ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ। ਕਹਿੰਦਾ ਅਜੇ ਤੇ ਐਲਾਨ ਹੀ ਨਹੀਂ ਹੋਇਆ ਜੰਗ ਦਾ, ਪਹਿਲਾਂ ਹੀ ਤੀਰ ਛੱਡਣ ਲੱਗੇ, ਨਾਲੇ ਤੁਹਾਨੂੰ ਕਿਵੇਂ ਪਤਾ ਵੀ ਗੁਰੂ ਗੋਬਿੰਦ ਸਿੰਘ ਦਾ ਤੀਰ? ਕਹਿੰਦੇ ਇਹਨੂੰ ਲੱਗਾ ਸੋਨਾ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਪਛਾਣ ਹੈ, ਗੁਰੂ ਗੋਬਿੰਦ ਸਿੰਘ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ। ਅੱਛਾ, ਘਬਰਾ ਗਿਆ ਇੱਕਦਮ, ਐਡਾ ਤਗੜਾ ਨਿਸ਼ਾਨਚੀ ਗੁਰੂ ਗੋਬਿੰਦ ਸਿੰਘ। ਅਨੰਦਪੁਰ ਸਾਹਿਬ ਕਹਿੰਦੇ ਬੜੀ ਦੂਰ, ਇੱਕਦਮ ਹਿੱਲ ਗਿਆ। ਸਾਧ ਸੰਗਤ ਇਹ ਵਿਚਾਰਾਂ ਕਰਦਾ ਹੈ, ਇੰਨੇ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਚਿੱਠੀ ਲਿਖੀ, ਦੂਜਾ ਤੀਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜ ਕੇ ਚਲਾਇਆ, ਇਹਦੀ ਮੰਜੀ ਦੇ ਖੱਬੇ ਪਾਵੇ ਤੇ ਮਾਰਿਆ ਮਹਾਰਾਜ ਨੇ। ਹੋਰ ਘਬਰਾ ਗਿਆ, ਆਹ ਕੀ? ਇੱਕ ਪਹਿਲਾਂ ਤੀਰ ਮਾਰਿਆ, ਦੂਜਾ ਨਾਲ ਆ ਗਿਆ।
ਅਜੇ ਤੇ ਐਲਾਨ ਹੀ ਨਹੀਂ ਹੋਇਆ ਜੰਗ ਦਾ। ਇੱਕਦਮ ਸਾਧ ਸੰਗਤ ਜੀ ਉਸ ਵੇਲੇ ਕਹਿੰਦਾ, ਨਾਲ ਦੇ ਦੱਸਦੇ ਵੇਖਦਾ ਹੈ, ਕੱਲਾ ਤੀਰ ਨਹੀਂ ਆਇਆ, ਚਿੱਠੀ ਵੀ ਵਿੱਚ ਆਈ। ਕਹਿੰਦਾ ਛੇਤੀ ਤੀਰ ਕੱਢੋ, ਚਿੱਠੀ ਵੇਖੋ ਕੀ ਹੈ ਫਟਾਫਟ। ਉਹਨੇ ਜਦੋਂ ਵੇਖਿਆ ਨਾ, ਚਿੱਠੀ ਦੇ ਵਿੱਚ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਹੈ। ਉਹ ਜਿਹੜੀ ਚਿੱਠੀ ਤੀਰ ਚ ਲਪੇਟ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਰੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ, ਸੈਦ ਖਾਂ ਜਰਨੈਲਾ 50,000 ਫੌਜ, 20,000 ਲੁਟੇਰਾ ਮੇਰੇ ਤੇ ਚੜਾ ਕੇ ਲਿਆਇਆ। ਇੱਕ ਗੱਲ ਸੁਣ ਲੈ, ਤੇਰੇ ਤੋਂ ਕਿੰਨੀ ਦੂਰ ਆ ਮੈਂ। ਮੈਂ ਪਹਿਲਾ ਤੀਰ ਮਾਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਪਹਿਲਾ ਤੀਰ ਮਾਰਿਆ ਤੇਰੀ ਮੰਜੀ ਦੇ ਸੱਜੇ ਪਾਵੇ ਤੇ ਵੱਜਿਆ, ਦੂਜਾ ਤੀਰ ਮਾਰਿਆ ਤੇਰੀ ਮੰਜੀ ਦੇ ਖੱਬੇ ਪਾਵੇ ਤੇ ਵੱਜਿਆ। ਜਰਨੈਲਾ ਯਾਦ ਰੱਖੀ, ਜੇ ਮੈਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿਸਦਾ ਤੇਰੀ ਮੰਜੀ ਦਾ ਪਾਵਾ ਤੇ ਦਿਸਦੀ ਤੇਰੀ ਛਾਤੀ ਵੀ ਏ। ਇਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ, ਜੇ ਤੇਰੀ ਮੰਜੀ ਦਾ ਪਾਵਾ ਦਿਸਦਾ ਹੈ ਤੇ ਤੇਰੀ ਛਾਤੀ ਵੀ ਦਿਸਦੀ। ਮੈਂ ਚਾਹੁੰਦਾ ਮੇਰੇ ਤੱਕ ਆ ਹੀ ਨਹੀਂ ਸੀ ਸਕਦਾ ਤੂੰ, ਇੱਥੇ ਹੀ ਮਾਰ ਕੇ ਮੁਕਾ ਦਿੰਦਾ। ਹੁਣ ਮਰਜ਼ੀ ਤੇਰੀ ਏ, ਭਾਵੇਂ ਪਿਆਰ ਨਾਲ ਆ ਜਾ ਤੇ ਭਾਵੇਂ ਚੜ੍ਹ ਕੇ ਆ ਜਾ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ ਬਸ ਫਿਰ ਇੱਕ ਮਨ ਕਰਦਾ ਜੰਗ ਕਰਾਂ, ਚੜ੍ਹ ਕੇ ਜਾਵਾਂ। ਹੰਕਾਰ ਕਹਿੰਦਾ, ਫਿਰ ਮਨੋ ਮਨੀ ਬੇਨਤੀਆਂ ਕਰਦਾ ਹੈ। ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਐਡੀ ਜਾਣੀ ਜਾਣਦੇ, ਫੌਜਾਂ ਨੂੰ ਕਾਹਨੂੰ ਲੜਾਉਣਾ, ਆਪ ਲੜਨ ਮੇਰੇ ਸਾਹਮਣੇ ਆ ਕੇ। ਸਾਧ ਸੰਗਤ ਜੀ ਮੈਦਾਨ ਦੇ ਵਿੱਚ ਚਲਿਆ ਗਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਸੈਦ ਖਾਂ ਜਰਨੈਲ ਕਹਿੰਦਾ ਸਿਰ ਵੱਢਣ ਆਇਆ, ਸਿਰ ਕਿੱਥੋਂ ਵੱਢਣਾ ਹੈ? ਉਹ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜਦੋਂ ਨਜ਼ਰਾਂ ਪਈਆਂ ਨਾ ਸੈਦ ਖਾਂ ਜਰਨੈਲ ਤੇ, ਉਹ ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਆਉਂਦਾ ਪਾਰ ਹੋ ਗਿਆ,
ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਆਉਂਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਵੀ ਜਾਂਦਾ ਹੈ ਤੇ ਸਤਿਗੁਰੂ ਅੱਜ ਵੀ ਬਖਸ਼ਦੇ ਨੇ। ਸਾਡੇ ਢਹਿਣ ਵਿੱਚ ਦੇਰੀ ਏ, ਸਤਿਗੁਰੂ ਦੇ ਬਖਸ਼ਣ 'ਚ ਕੋਈ ਦੇਰੀ।